ਇਹ ਖਬਰ
ਜੀ, ਐਸਡੀਐਮ ਸਾਹਿਬ ਨੇ ਸਾਨੂੰ ਪੰਜ ਘਰਾਂ ਦੀ ਲਿਸਟਾਂ ਦਿੱਤੀ ਹੈ, ਜਿਸ 'ਚ ਉਹਨਾਂ ਨੇ ਰਿਕੁਐਸਟ ਕੀਤੀ ਸੀ ਕਿ ਪੁਲਿਸ ਇਮਦਾਦ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏ, ਸੋ that we
Faridkot ਦੇ ਹੋਰ ਸ਼ਹਿਰ ਆਉਂਦੇ ਨੇ, ਜੈਤੋ ਵੀ ਆ ਰਿਹਾ, ਕੋਟਕਪੂਰਾ ਵੀ ਆ ਰਿਹਾ, Faridkot ਵੀ ਆ ਰਿਹਾ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਊਗਾ?
ਜਿਵੇਂ ਜਿਵੇਂ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਾਪਰਟੀਆਂ ਆਇਡੈਂਟੀਫਾਈ ਹੋ ਕੇ ਆਏਗੀ, ਤਾਂ ਅਸੀਂ ਪੁਲਿਸ ਐਕਸ਼ਨ ਉੱਤੇ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot police ਵੱਲੋਂ ਆਖਰ ਆਪਣੇ ਕੀਤੇ ਐਲਾਨ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਸ਼ੁਰੂਆਤ ਕੋਟਕਪੂਰਾ ਤੋਂ ਕੀਤੀ ਗਈ ਹੈ। ਕੋਟਕਪੂਰਾ ਦੇ ਉਸ ਮੁਹੱਲੇ ਤੋਂ ਜਿਹੜਾ ਨਸ਼ੇ ਵੇਚਣ ਦੇ ਵਿੱਚ ਕਾਫੀ ਬਦਨਾਮ ਸੀ ਤੇ ਪਿਛਲੇ ਹਫਤੇ ਜਿਹੜੀ ਅਸੀਂ ਖਬਰ ਚਲਾਈ ਸੀ ਕਿ ਉਸ ਮੁਹੱਲੇ ਦੇ ਲੋਕ ਘਰ ਛੱਡ ਕੇ ਫਰਾਰ ਹੋ ਗਏ ਆ, ਜਿੰਦੇ ਲਾ ਗਏ ਆ ਘਰਾਂ ਨੂੰ, ਉਸ ਘਰ ਦੇ ਵਿੱਚ ਘਰ ਢਾਉਣ ਦੀ ਸ਼ੁਰੂਆਤ ਆ ਜਿਹੜੀ Faridkot ਪੁਲਿਸ ਨੇ ਕੀਤੀ ਹੈ। ਕੋਟਕਪੂਰਾ ਤੋਂ ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਉਹਨਾਂ ਨੂੰ ਫਿਲਹਾਲ ਐਸਡੀਐਮ ਕੋਟਕਪੂਰਾ ਵੱਲੋਂ 5 ਨਜਾਇਜ਼ ਉਸਾਰੀਆਂ ਦੀ ਸ਼ਨਾਖਤ ਕਰਕੇ ਦਿੱਤੀ ਗਈ ਸੀ ਤੇ ਪਹਿਲੇ ਪੜਾਅ ਦੇ ਵਿੱਚ ਫਿਲਹਾਲ 5 ਘਰ ਢਾਏ ਜਾਣੇ ਆ, ਜਿਨ੍ਹਾਂ ਵਿੱਚੋਂ 2 ਹੁਣ ਤੱਕ ਢਾਏ ਜਾ ਚੁੱਕੇ ਆ ਤੇ ਬਾਕੀਆਂ ਤੇ ਕਾਰਵਾਈ ਚੱਲ ਰਹੀ ਆ। ਤੇ ਨਾਲ ਦੀ ਨਾਲ ਉਹਨਾਂ ਇਹ ਵੀ ਦੱਸਿਆ ਕਿ Faridkot ਪੁਲਿਸ ਹੁਣ ਵੱਡੇ ਮਗਰਮੱਛਾਂ ਨੂੰ ਵੀ ਹੱਥ ਪਾਉਣ ਲੱਗੀ ਆ। ਉਹਨਾਂ ਦੱਸਿਆ ਕਿ 2 ਦਿਨ ਪਹਿਲਾਂ ਉਹਨਾਂ ਨੇ 1 ਕਿਲੋ ਹੈਰੋਇਨ ਨਾਲ ਇੱਕ ਬੰਦਾ ਫੜਿਆ, ਹੁਣ ਇੱਕ 300 ਗ੍ਰਾਮ ਦੇ ਨਾਲ ਫੜਿਆ, ਜਿਹੜਾ ਇਸ ਖੇਤਰ ਦਾ ਸਭ ਤੋਂ ਵੱਡਾ ਸਮਗਲਰ ਸੀ ਤੇ ਹੁਣ ਵੱਡੇ ਪੱਧਰ ਤੇ ਉਹਨਾਂ ਮਗਰਮੱਛਾਂ ਨੂੰ ਵੀ ਹੱਥ ਪਾਇਆ ਜਾ ਰਿਹਾ। ਯਾਨੀ ਕੁੱਲ ਮਿਲਾ ਕੇ ਜੇ ਕਹਿ ਦਈਏ ਕਿ Faridkot ਪੁਲਿਸ ਨੇ ਅੱਜ ਵੱਡੇ ਪੱਧਰ ਤੇ ਨਸ਼ਾ ਸਮਗਲਰਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕਰ ਦਿੱਤੀ ਆ, ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਊਗੀ। ਇੱਕ ਗੱਲ ਜ਼ਿਕਰਯੋਗ ਹੈ ਕਿ ਜਿਹੜੇ ਨਸ਼ਾ ਤਸਕਰਾਂ ਦੇ ਘਰ ਢਾਉਣ ਦੀ ਹੁਣ ਤੱਕ ਕਾਰਵਾਈ ਹੋ ਰਹੀ ਸੀ, ਇੱਕ ਘਰ ਟਾਵਾਂ ਟਾਵਾਂ ਘਰ ਪੰਜਾਬ ਦੇ ਵਿੱਚ ਢਾਏ ਜਾ ਰਹੇ ਸੀ, ਪਰ Faridkot ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਇੱਕੋ ਵਾਰੀ ਇੱਕੋ ਵੇਲੇ 5 ਨਸ਼ਾ ਤਸਕਰਾਂ ਦੇ ਘਰ ਢਾਏ ਜਾਣੇ ਆ ਤੇ ਬਾਕੀਆਂ ਦੀ ਲਿਸਟ ਆ ਜਿਹੜੀ ਉਹ ਬਹੁਤ ਜਲਦੀ ਆ ਜਾਣੀ ਆ। ਐਸਐਸਪੀ Faridkot ਨੇ ਇਹ ਵੀ ਦੱਸਿਆ ਕਿ Faridkot, ਕੋਟਕਪੂਰਾ, ਜੈਤੋ ਤੇ ਇਹਨਾਂ ਦੇ ਨਾਲ ਨਾਲ ਜਿਹੜੇ ਪਿੰਡ ਲੱਗਦੇ ਆ, ਇਹਨਾਂ ਦੇ ਵਿੱਚ Faridkot ਜ਼ਿਲ੍ਹੇ ਦੇ ਜਿੰਨੇ ਪਿੰਡ ਆ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿੰਨੇ ਲੋਕ ਨਸ਼ਾ ਤਸਕਰ ਆ ਤੇ ਉਹਨਾਂ ਨੇ ਨਸ਼ਾ ਵੇਚ-ਵੇਚ ਕੇ ਵੱਡੀਆਂ ਵੱਡੀਆਂ ਉਸਾਰੀਆਂ ਕੀਤੀਆਂ, ਉਹ ਸਾਰੀਆਂ ਉਸਾਰੀਆਂ ਢਹਿ ਢੇਰੀ ਕੀਤੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਇਹ ਸਾਰੀਆਂ ਉਸਾਰੀਆਂ ਉਹ ਆ ਜਿਨ੍ਹਾਂ ਦੀ ਸ਼ਨਾਖਤ ਹੋਈ ਆ ਕਿ ਇਹ ਨਜਾਇਜ਼ ਆ ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਇਹ ਕਿਹਾ ਕਿ ਪੁਲਿਸ ਇਮਦਾਦ ਦਿੱਤੀ ਜਾਵੇ, ਨਜਾਇਜ਼ ਉਸਾਰੀਆਂ ਢਾਈਆਂ ਜਾਣੀਆਂ ਤੇ ਪ੍ਰਸ਼ਾਸਨ ਇਸ ਮਾਮਲੇ ਵਿੱਚ ਅੱਗੇ ਹੈ ਤੇ ਪੁਲਿਸ ਉਹਨਾਂ ਨੂੰ ਇਮਦਾਦ ਕਰਨ ਦੇ ਵਿੱਚ ਲੱਗੀ ਹੋਈ ਆ। ਅੱਜ ਜਦੋਂ ਕੋਟਕਪੂਰਾ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਆ, ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਉੱਥੇ ਖੁਦ ਪਹੁੰਚੇ ਹੋਏ ਸੀ। ਉਸ ਦੇ ਨਾਲ ਸਾਰੀ ਟੀਮ ਉਹਨਾਂ ਦੀ ਕੋਟਕਪੂਰਾ ਦੀ, ਡੀਐਸਪੀ ਜਤਿੰਦਰ ਸਿੰਘ, ਐਸਐਚਓ ਮਨੋਜ ਕੁਮਾਰ, ਸਾਰੀ ਟੀਮ ਉਹਨਾਂ ਦੇ ਨਾਲ ਸੀ ਤੇ ਪੂਰੇ ਦਾ ਪੂਰਾ Faridkot ਜ਼ਿਲ੍ਹੇ ਦਾ ਮੀਡੀਆ ਉਹਨਾਂ ਦੇ ਨਾਲ ਸੀ, ਜਿਹੜਾ ਉਹਨਾਂ ਦੀ ਕਵਰੇਜ ਕਰ ਰਿਹਾ ਸੀ। ਕਈ ਲਾਈਵ ਦਿਖਾ ਰਹੇ ਸੀ ਤੇ ਕਈ ਰਿਕਾਰਡ ਕਰ ਰਹੇ ਸੀ। ਯਾਨੀ ਕੁੱਲ ਮਿਲਾ ਕੇ ਇਸ ਵੇਲੇ Faridkot ਪੁਲਿਸ ਆ ਜਿਹੜੀ ਉਹ ਵੱਡੇ ਐਕਸ਼ਨ ਦੇ ਵਿੱਚ ਦਿਖਾਈ ਦਿੰਦੀ ਆ ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਮਗਰਮੱਛ ਆ ਜਿਹੜੇ ਨਸ਼ਿਆਂ ਦੇ ਵਿੱਚ ਜਿਹੜੇ ਮਗਰਮੱਛ ਆ ਉਹ ਵੀ ਹੁਣ ਬਖਸ਼ੇ ਨਹੀਂ ਜਾਣਗੇ। ਤੇ ਆਓ ਤੁਸੀਂ ਨਾਲ ਦੀ ਨਾਲ ਦੇਖਦੇ ਚੱਲਦੇ ਹਾਂ ਕਿ ਕਿਸ ਤਰ੍ਹਾਂ ਢਾਈਆਂ ਜਾ ਰਹੀਆਂ ਉਸਾਰੀਆਂ ਤੇ ਨਾਲ ਦੀ ਨਾਲ ਸੁਣਦੇ ਹਾਂ ਐਸਐਸਪੀ Faridkot ਕੀ ਕਹਿ ਰਹੇ ਨੇ, ਕੀ ਚੇਤਾਵਨੀ ਦੇ ਰਹੇ ਨੇ ਨਸ਼ਾ ਵੇਚਣ ਵਾਲਿਆਂ ਨੂੰ।
ਸੀ ਔਰ ਉਹਨਾਂ ਨੇ ਇਹ ਦਿਖਾਇਆ ਸੀ ਕਿ ਪਹਿਲਾਂ ਇੱਥੇ ਕੀ ਹਾਲ ਹੁੰਦਾ ਸੀ ਔਰ ਹੁਣ ਸਾਰੇ ਹੀ ਨਸ਼ਾ ਤਸਕਰ ਜਾਂ ਤਾਂ ਇਲਾਕਾ ਛੋੜ ਕੇ ਭੱਜ ਚੁੱਕੇ ਨੇ ਜਾਂ ਫਿਰ ਉਹ ਜੇਲ੍ਹ ਦੇ ਸਲਾਖਾਂ ਦੇ ਪਿੱਛੇ। ਜੀ।
ਚੇਤਾਵਨੀ ਜੀ ਯਹੀ ਹੈ, ਤੁਸੀਂ ਹਲੇ ਤੱਕ ਇੰਨੇ ਸਾਲਾਂ ਤੱਕ ਜਿੰਨੇ ਵੀ ਮਾਵਾਂ ਦੇ ਪੁੱਤ ਤੁਸੀਂ ਮਰਵਾਏ ਨੇ, now it is payback time for you. ਔਰ ਜਾਂ ਤਾਂ ਅਸੀਂ ਤੁਹਾਨੂੰ ਜੇਲ੍ਹ ਭੇਜਾਂਗੇ, ਨਹੀਂ ਤਾਂ ਤੁਸੀਂ ਪੰਜਾਬ ਛੱਡ ਕੇ ਚਲੇ ਜਾਓ।
ਮੈਡਮ, ਇਹ ਵੀ ਕਿਹਾ ਜਾ ਰਿਹਾ ਜਿਹੜੇ ਮਰਡਰ ਮਾਸਾ ਵੱਡੇ ਉਹਨਾਂ ਤੇ ਕਾਰਵਾਈ ਨਹੀਂ ਹੋਈ, ਛੋਟੇ ਲੋਕਾਂ ਕੋਲ ਸੁਣਵਾਈ ਹੈ।
ਤੁਸੀਂ ਅਗਰ ਇਹ ਕੰਸਟਰਕਸ਼ਨ ਦੇਖੋਗੇ, I would request ਕਿ ਤੁਸੀਂ ਕੈਮਰਾ ਜਿੱਥੇ ਪੈਨ ਕਰੋ, ਇਹਨਾਂ ਨੇ ਦੋ ਦੋ ਤਿੰਨ ਤਿੰਨ ਮੰਜ਼ਿਲਾ ਘਰ ਬਣਾਏ ਹੋਏ ਨੇ ਤੇ ਇਹ ਛੋਟੇ ਨਸ਼ਾ ਤਸਕਰਾਂ ਦਾ ਤੇ ਕੰਮ ਨਹੀਂ ਹੁੰਦਾ ਹੈ। ਜਿੰਨੇ ਵੀ ਅੱਜ ਪ੍ਰਾਪਰਟੀਜ਼ ਆਈਡੈਂਟੀਫਾਈ ਹੋਈ ਹੈ, ਉਹ ਸਾਰੀ ਹੀ ਬਿਗ ਪ੍ਰਾਪਰਟੀਜ਼ ਹੈ। ਔਰ ਕੱਲ ਹੀ, ਯੈਸਟਰਡੇ ਇਟਸੈਲਫ, Faridkot ਪੁਲਿਸ ਨੇ ਇੱਕ ਬੰਦਾ ਪਕੜਾ ਹੈ ਵਿਜੇਂਦਰ ਘੋਗਾ, ਜਿਹੜਾ ਇੱਥੇ ਕਾਫੀ ਬਦਨਾਮ ਨਸ਼ਾ ਤਸਕਰ ਹੁੰਦਾ ਸੀ। ਉਹਦੇ ਕੋਲੋਂ 300 ਗ੍ਰਾਮ ਰਿਕਵਰੀ ਹੋਈ ਹੈ ਹੈਰੋਇਨ ਦੀ। ਪਿਛਲੇ 5 ਦਿਨ ਪਹਿਲਾਂ Faridkot ਪੁਲਿਸ ਨੇ 1 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਹੈ। So we are acting against everyone ਔਰ ਇਹ 'ਚ ਪੈਡਲਰਸ ਵੀ ਹੈਗੇ ਔਰ ਸਪਲਾਇਰਸ ਵੀ ਹੈਗੇ।
ਮੈਡਮ, ਅੱਜ ਕਿੰਨੇ ਘਰਾਂ ਨੂੰ ਜਿਹੜਾ ਢਾਇਆ ਜਾਊਗਾ?
ਜੀ, ਐਸਡੀਐਮ ਸਾਹਿਬ ਨੇ ਸਾਨੂੰ ਪੰਜ ਘਰਾਂ ਦੀ ਲਿਸਟਾਂ ਦਿੱਤੀ ਹੈ, ਜਿਸ 'ਚ ਉਹਨਾਂ ਨੇ ਰਿਕੁਐਸਟ ਕੀਤੀ ਸੀ ਕਿ ਪੁਲਿਸ ਇਮਦਾਦ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏ, ਸੋ that we are
Faridkot ਦੇ ਵਿੱਚ ਕਿੰਨੇ ਹੋਰ ਸ਼ਹਿਰ ਆਉਂਦੇ ਨੇ, ਜੈਤੋ ਵੀ ਆ ਰਿਹਾ, ਕੋਟਕਪੂਰਾ ਵੀ ਆ ਰਿਹਾ, Faridkot ਵੀ ਆ ਰਿਹਾ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਊਗਾ?
ਜੀ, ਜਿਵੇਂ ਜਿਵੇਂ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਾਪਰਟੀਆਂ ਆਈਡੈਂਟੀਫਾਈ ਹੋ ਕੇ ਆਏਗੀ, ਤਾਂ ਅਸੀਂ ਪੁਲਿਸ ਐਕਸ਼ਨ ਉੱਤੇ ਲਵਾਂਗੇ।
ਰਜਿਸਟਰੀ ਵੀ ਹੈ ਇਹਨਾਂ ਦੇ ਮਕਾਨ ਦੀ ਕਿਸੇ ਦੀ ਕੋਈ?
ਜੀ, ਇਹ ਐਸਡੀਐਮ ਸਾਹਿਬ ਸਾਨੂੰ ਦੱਸ ਦੇਣਗੇ, ਬਟ ਪੁਲਿਸ ਇਮਦਾਦ ਉਹਨਾਂ ਨੇ ਸਾਡੇ ਕੋਲੋਂ ਰਿਕੁਐਸਟ ਕੀਤੀ ਸੀ ਕਿ ਇਹ ਇਲੀਗਲ ਐਨਕਰੋਚਮੈਂਟਸ ਨੇ and that is why we are here.
ਇਹ ਘਰ ਢਾਏ ਜਾ ਰਹੇ, ਮੂਹਰੇ ਮੂਹਰੇ ਢਾਏ ਜਾ ਰਹੇ ਨੇ, ਕੁਛ ਅੰਦਰ ਵੀ ਕਾਰਵਾਈ ਹੋਊ?
ਜੀ, ਤੁਸੀਂ you wait and watch ਜੀ।